ਉਤਵਾਰਸ਼ ਆ ਗਈ ਸੀ ਜ਼ਿਆਦਾ ਹਾਂ ਤੇ ਉਹ ਜਿਹੜੇ ਮੂਰੇ ਸ਼ੀਸ਼ਾ ਸਾਫ਼ ਕਰਨ ਵਾਲੇ ਹੁੰਦੇ ਨਾ ਉਹ ਹੈ ਨਹੀਂ ਸੀਗੇ ਅੱਛਾ ਤੇ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ ਮੂਰੇ ਆ ਗਈ ਸੀ ਟਰਾਲਾ ਵੱਡਾ ਉਹ ਟਰਾਲੇ ਵਾਲੇ ਨੇ ਕਿਸੇ ਨਹੀਂ ਨੂੰ ਫੇਟ ਮਾਰੀ ਪਹਿਲਾਂ ਮੂਰੇ ਮਾਰੀ ਦੁਬਾਰਾ ਫਿਰ ਪਿਛਲੀ ਫੇਟ ਮਾਰੀ ਤੁਸੀਂ ਜਮਾ ਮੂਰੇ ਬੈਠੇ ਸੀ ਜਮਾ ਮੈਂ ਡਰਾਈਵਰ ਤੇ ਸੀਟ ਟੇਢੀ ਹੁੰਦੀ ਹੈ ਉੱਥੇ ਸੀ ਉਹ ਕੋਲੀ ਮੈਂ ਬਥੇ ਰਾਕਾ ਪੁੱਤ ਬਚਾ ਲੈ ਬਚਾ ਲੈ ਡਰਾਈਵਰ ਨੂੰ ਪਰ ਬਚਾਈ ਉਹਨੇ ਬਹੁਤ ਪਰ ਨਹੀਂ ਪੁੱਛਿਆ ਪਛੰਡਿਆ ਅੱਗੇ ਖੜੀ ਕੋਲੀ ਜਾਏ ਇਸ ਸਵਾਰੀਆਂ ਕਿੰਨੀਆਂ ਇੱਕੀ ਬਸ ਦੇ ਵਿੱਚ ਸਵਾਰੀਆਂ ਤਾਂ ਜਿੰਨੀਆਂ ਸੀਟਾਂ ਸੀ ਭਰੀਆਂ ਸੀ ਬਾਕੀ ਖੜੇ ਸੀ ਕੌਲ ਜਾਲੇ ਮੁੰਡੇ ਉਹ ਸੀ ਸਵਾਰੀਆਂ ਜੇ ਬਿਜਲੀ کہہ ਰਹੇ ਕਿ ਬਿਜਲੀ ਨਹੀਂ ਜੀ ਬਿਜਲੀ ਬੁਝੀ ਤਾਂ ਕੋਈ ਗੜਤੀ ਨਹੀਂ ਇਹ ਮੂਰੇ ਟਰਾਲੇ ਕਰਕੇ ਹਾਸਾ ਟਰਾਲੇ ਦਾ ਹੋ ਗਿਆ ਦੋਨੇ ਵਾਰੀ ਫੇਟ ਵੱਜੀ ਪਹਿਲਾਂ ਮੂਰੇ ਵੱਜੀ ਐ ਵਿੱਚੋਂ ਬਾਅਦ ਵਿੱਚ ਪਿੱਛੋਂ ਵੱਜੀ ਐ ਸੰਤੁਲਨ ਪੇ ਗਿਆ ਬਸ ਹਾਂ ਬਸ ਐ ਜਿਆਦਾ ਟਰਾਲੇ ਨਾਲ ਹੀ ਹੋਇਆਗਾ ਡਰਾਈਵਰ ਦਾ ਕੋਈ ਕਸੂਰ ਨਹੀਂ ਡਰਾਈਵਰ ਨੇ ਬਹੁਤ ਬਚਾਈ ਸੀ ਬਸ ਬਹੁਤ ਹੀ ਜਿਆਦਾ ਪਰ ਉਹ ਕਿਦੋਂ ਕੋਈ ਹੋਣੀ ਆ ਫਿਰ ਇਹ ਕਹ ਕਿੰਨੀਆਂ ਲੇਡੀਆਂ ਜਿਹੜੇ ਚ ਹੋ ਗਈ ਸਵਾਰ ਸੀ ਸੀਟ ਪੂਰੀ ਸਵਾਰੀਆਂ ਆ ਬਸ ਭਰੀ ਵੀ ਸੀ ਖੜੀਣਾ ਵੀ ਸੀ ਸਵਾਰੀਆਂ ਤੇ ਬੈਠੀਆਂ ਸੀਟਾਂ ਫੁੱਲ ਸੀਗੀਆਂ ਸਾਰੇ ਬੈਠੇ ਮੈਂ ਮੂਰੇ ਜੀ ਬਿਲਕੁਲ ਮੈਂ ਡਰਾਈਵਰ ਨੂੰ ਬਹੁਤ ਕਹਿ ਪੁੱਤ ਬਚਾ ਲੈ ਬਚਾ ਲੈ ਉਹਨੇ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ ਪਹਿਲਾਂ ਵਾਲੇ ਸਰੀਏ ਜੇ ਪੱਟੇ ਗਏ ਉਹ ਪੁੱਲ ਤੋਂ ਉੱਥੋਂ ਬਚਾਈ ਤੁਹਾਰਾ ਦੀ ਗਿਆ ਨੂੰ ਕਿਵੇਂ ਕੱਟਿਆ ਫਿਰ ਕਿੰਨਾ ਨੇ ਕੱਟਿਆ ਤੁਹਾਨੂੰ ਮੈਂ ਤਾਂ ਬੁੱਤ ਜਦੋਂ ਮੇਰਾ ਸਾਰਾ ਕਿੱਕੜ ਨਾ ਭਰ ਗਿਆ ਸਿਰ ਸੋਰ ਮੂੰਹ ਚ ਪਾਣੀ ਪੈਣ ਲੱਗਿਆ ਮੂਰਲੀ ਸੀਟ ਤੇ ਜਿਹੜੀ ਫੜਨ ਵਾਲੀ ਸੀ ਮੈਂ ਤਾਂ ਉਹਨੂੰ ਫੜ ਕੇ ਤੇ ਆ ਦੇ ਪਰਾਲੇ ਨਾਲ ਖੜੀ ਹੋ ਕੇ ਤੇ ਮੈਂ ਤਾਂ ਉਹਦੇ ਉੱਤੇ ਛੀਂਟ ਤੇ ਬੈਠੀ ਰਹੀ ਬਸ ਬਹਿ ਬਹੁਤ ਬਹੁਤ ਕਰਿਆ ਵੀ ਬਚਾ ਲੋ ਮੈਨੂੰ ਬਚਾ ਲੋ ਮੁੰਡੇ ਦੇਖੀ ਜਾਂਦੇ ਸੀ ਖੜੇ ਸਾਰੇ ਬਚਾਉਂਦੇ ਸੀ ਉਹ ਹੋਰ ਸਵਾਰੀਆਂ ਨੂੰ ਵੀ ਤੇ ਮੈਂ ਤਾਂ ਸਰਾਵਲਾ ਪਾਈ ਗਈ ਬੈਠੀ ਉੱਤੇ ਹੱਥ ਪੈ ਗਿਆ ਹੱਥ ਪੈ ਗਿਆ ਬਸ ਤੁਸੀਂ ਇਕੱਲੇ ਸੀ ਹਾਂ ਮੂਰਲੀ ਸੀਟ ਤੇ ਮੈਂ ਇਕੱਲੀ ਸੀ ਮੇਰੇ ਨਾਲ ਇਹ ਸਵਾਰੀਆਂ ਸੋ ਵੀ ਸੀ ਕਿੰਨਿਆ ਕੋ ਹੋ ਰ ਆ ਉਤਾਂ ਮਤਲਬ ਜਦ ਤੱਕ ਨਹੀਂ ਜਾ ਮਤਲਬ ਕਾਫੀ ਸਵਾਰੀਆਂ ਆਈ ਜਾਂ ਫਿਰ ਕੋਈ ਸੋਚੋ ਇੱਕ ਕਰਮ ਵਾਲਾ ਬੱਚਾ ਆਏਗਾ ਜਿਹਦੇ ਨਹੀਂ ਬੱਚੇ ਨਾ ਤੁਸੀਂ ਵੀ ਕਿਡਜ਼ ਦੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ ਇਸੇ ਉਮਰ ਦੇ ਵਿੱਚ ਹੀ ਮੰਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ ਜੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜਾਈ ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ